ਜੀ ਪਾਣੀ ਖੜ੍ਹ ਜਾਂਦਾ। ਜੇ ਹੁਣ ਆਪਾਂ ਟੋਆ ਪੱਟ ਕੇ ਪਾਣੀ ਪਾਉਂਦੇ ਨਾ, ਫਿਰ ਉਹ ਪਾਣੀ ਕੁਛ ਮਿੱਟੀ ਓ ਸੁੱਕ ਜਾਂਦੀ ਹੈ। ਜਿਹੜਾ ਇਹ ਪੜਛ ਡੈਮ ਹੈ ਜੀ, ਪਿੰਡ ਪੜਛ, ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈ ਜਾਂਦਾ ਜੀ। ਇਹ ਚੰਡੀਗੜ੍ਹ ਤੋਂ ਸਿਰਫ 3 ਕਿਲੋਮੀਟਰ ਹੈ ਇਹ। ਇਸ ਟਾਈਮ ਅਸੀਂ ਡੈਮ ਦੇ ਵਿੱਚ ਖੜ੍ਹੇ ਹਾਂ ਜੀ। ਇਹ ਡੈਮ ਸਾਡਾ 1990 ਦੇ ਵਿੱਚ ਲੱਗਿਆ ਸੀ ਜੀ ਤੇ 1992 ਦੇ ਵਿੱਚ ਇਹਦੀ ਸਪਲਾਈ ਸ਼ੁਰੂ ਹੋ ਗਈ ਸੀ ਜ਼ਿਮੀਂਦਾਰਾਂ ਨੂੰ ਪਾਣੀ ਦੇਣ ਵਾਸਤੇ ਖੇਤਾਂ ਨੂੰ। ਇਹ ਡੈਮ ਤੋਂ ਸਾਡਾ ਸਿਉਂਕ, ਪੜਛ ਤੇ ਨਾਡਾ ਪਿੰਡ ਨੂੰ ਪਾਣੀ ਲੱਗਦਾ ਸੀ ਸਿੰਚਾਈ ਵਾਸਤੇ। ਬੜਾ ਵਧੀਆ 2012 ਤੱਕ ਬੜਾ ਵਧੀਆ ਚੱਲਦਾ ਰਿਹਾ ਇਹ ਡੈਮ। ਹੁਣ ਅੱਜ ਦੀ ਸਥਿਤੀ ਇਹ ਹੈ, ਤੁਸੀਂ ਦੇਖ ਲਓ, ਸਾਰਾ ਡੈਮ ਇਸ ਟਾਈਮ ਸੁੱਕਿਆ ਹੋਇਆ ਹੈ, ਪਾਣੀ ਦਾ ਭੋਰਾ ਨਹੀਂ ਹੈ ਇੱਥੇ। ਜੰਗਲੀ ਜਾਨਵਰ ਮਰ ਰਹੇ ਹੈ, ਨੀਲ ਗਊਆਂ ਉਹਨਾਂ ਦੇ ਵਿੱਚ, ਹਿਰਨ ਹੈ, 12 ਸਿੰਗੇ ਹੈ ਜੀ, ਮੋਰ, ਗਿੱਦੜ, ਹੋਰ ਬਹੁਤ ਕਿਸਮ ਦੇ ਜਾਨਵਰ ਇੱਥੇ ਪਾਣੀ ਤੋਂ ਥਿਆਏ ਮਰ ਰਹੇ ਹੈ। ਅਗਰ ਜਾਨਵਰ ਨੀਚੇ ਪਾਣੀ ਪੀਣ ਆਉਂਦਾ ਤਾਂ ਉਹ ਜੰਗਲੀ ਕੁੱਤੇ ਉਹਨਾਂ ਨੂੰ ਬੜੇ ਮਾਰ ਰਹੇ ਹੈ ਜੀ, ਜਾਨਵਰਾਂ ਨੂੰ। ਘੱਟੋ ਘੱਟ 500-600 ਜਾਨਵਰ ਇੱਥੇ ਮਰ ਚੁੱਕਾ ਜੀ। ਹੁਣ ਸਾਡੇ ਪਿੰਡ ਦੇ ਮੁੰਡੇ, ਸਾਰੀ ਟੀਮ ਹੈ, ਇਹ ਘੱਟੋ ਘੱਟ 1.5-2 ਮਹੀਨੇ ਤੋਂ ਨਾ ਇੱਥੇ ਟੈਂਕਰਾਂ ਰਾਹੀਂ ਪਾਣੀ ਪਹੁੰਚਾ ਰਹੇ ਹੈ ਜੀ। ਇਹ ਬੜੀ ਇਹ ਸੇਵਾ ਕਰ ਰਹੇ ਹੈ, ਦਿਨ ਰਾਤ ਲੱਗੇ ਹੋਏ ਹੈ। ਘੱਟੋ ਘੱਟ ਰੋਜ਼ ਦੇ 20 ਤੋਂ 25-30 ਟੈਂਕਰ ਇਹ ਡੇਲੀ ਲੈ ਕੇ ਆ ਰਹੇ ਹੈ। ਉਸ ਤੋਂ ਬਾਅਦ KhalsaAid ਵਾਲਿਆਂ ਨਾਲ ਵੀ ਸੰਪਰਕ ਕੀਤਾ ਜੀ। ਅੱਜ ਉਹ ਟੀਮ ਪਹੁੰਚੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਮੌਕਾ ਦੇਖਿਆ ਇੱਥੇ ਆ ਕੇ, ਉਹਨਾਂ ਨੇ ਸਾਡੀ ਹਰ ਸੰਭਵ ਮਦਦ ਦਾ ਸਾਨੂੰ ਭਰੋਸਾ ਦਵਾਇਆ ਤੇ ਉਹ ਇਸ ਟਾਈਮ ਉਹ ਕਹਿੰਦੇ ਵੀ ਜੋ ਵੀ ਤੁਹਾਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਤੁਹਾਨੂੰ ਹਾਜ਼ਰ ਕਰਾਂਗੇ ਇੱਥੇ। ਤੇ ਖਾਲਸਾ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।